ਨਮਸਕਾਰ ਦੋਸਤੋ, ਮੈਂ ਅਨਿਲ ਨਰੂਲਾ ਜੀਰਾ ਬੁਲੇਟਿਨ ਤੋਂ ਮੁੱਦਾ ਲੈ ਕੇ ਆਇਆ ਹਾਂ। ਔਰਤਾਂ ਕੋਈ ਅੰਬ ਦੀ ਗਿਟਕ ਨਹੀਂ, ਵਰਤਿਆ ਤੇ ਛੱਡ ਦਿੱਤਾ। ਲੰਬੇ ਸਮੇਂ ਤੋਂ ਜ਼ਿੰਦਗੀ ਨਾਲ ਚੱਲਣ ਵਾਲੀ ਚੀਜ਼ ਹੈ, ਨਾਮ ਹੈ ਔਰਤ। ਦੋਸਤੋ, ਜਿਹੜੀਆਂ ਮੈਂ ਇਹਦੇ ਵਿੱਚ ਮਿਸਾਲਾਂ ਦਿੰਨਾ, ਇਹ ਨਾ ਸਮਝੋ ਕਿ ਇਹ ਜਿਹੜੀਆਂ ਮਿਸਾਲਾਂ ਮਨ ਘੜਤ ਨੇ, ਇਹ ਬਿਲਕੁਲ ਰੀਅਲ ਨੇ ਔਰ ਬਿਲਕੁਲ ਸੱਚਾਈ ਹੈ ਇਹਦੇ ਵਿੱਚ ਜਿਹੜੀਆਂ ਮੈਂ ਤੁਹਾਨੂੰ ਮਿਸਾਲਾਂ ਦਿੰਨਾ। ਦੋਸਤੋ, ਅੱਜ ਕੱਲ੍ਹ ਚਰਚਾ ਕਰਦੇ ਹਾਂ ਕਿ ਸਾਡੇ ਬਹੁਤ ਸਾਰੇ ਲੋਕ ਜਿਹੜੇ ਆ ਔਰਤ ਨੂੰ ਘਰ 'ਚ ਖਾਣ ਪੀਣ ਬਣਾਉਣ, ਖਾਣਾ ਪੀਣਾ ਬਣਾਉਣ ਵਾਲੀ ਕਿਚਨ 'ਚ ਜਾਂ ਸੈਕਸ ਦੀ ਡੋਲ ਸਮਝ ਕੇ ਜਿਹੜਾ ਹੈ ਇਹ ਧਾਰਨਾ ਬਣਾ ਲੈਂਦੇ ਹਨ ਕਿ ਜਦੋਂ ਤੱਕ ਇਸ ਦੀ ਜ਼ਰੂਰਤ ਹੋਈ ਇਸ ਨੂੰ ਵਰਤਾਂਗੇ ਤੇ ਬਾਅਦ 'ਚ ਅੰਬ ਦੀ ਗਿਟਕ ਵਾਂਗ ਇਸ ਨੂੰ ਛੱਡ ਦੇਵਾਂਗੇ। ਦੋਸਤੋ, ਦਰਅਸਲ ਜ਼ਿੰਦਗੀ ਅਜਿਹਾ ਜ਼ਿੰਦਗੀ ਵਿੱਚ ਅਜਿਹਾ ਨਹੀਂ। ਔਰਤ ਤਾਂ ਲੰਬੇ ਸਮੇਂ ਤੋਂ ਜ਼ਿੰਦਗੀ ਦਾ ਸਾਥ ਨਿਭਾਉਣ ਵਾਲਾ ਇੱਕ ਹਮਸਫਰ ਸਾਥੀ ਹੈ। ਦੋਸਤੋ, ਵੱਖਰੀ ਗੱਲ ਹੈ ਕਿ ਮਜਬੂਰੀ ਹੋ ਜਾਂਦੀ ਹੈ ਕਿ ਜਾਂ ਤਾਂ ਤੁਸੀਂ ਪਹਿਲਾਂ ਦੁਨੀਆ ਨੂੰ ਛੱਡ ਕੇ ਉਸ ਨੂੰ ਇਕੱਲਾ ਛੱਡ ਜਾਂਦੇ ਹੋ ਤੇ ਜਾਂ ਉਹ ਤੁਹਾਨੂੰ ਦੁਨੀਆ ਛੱਡ ਕੇ ਇਕੱਲੇ ਚਲੀ ਜਾਂਦੀ ਹੈ। ਇਸ ਦੀ ਉਦਾਹਰਣ ਹੁਣ ਮੈਂ ਤੁਹਾਨੂੰ ਦੇਣ ਜਾ ਰਿਹਾ। ਦੋਸਤੋ, ਚੰਡੀਗੜ੍ਹ 'ਚ ਇੱਕ ਬਿਊਟੀ ਪਾਰਲਰ 'ਚ ਪੈਂਹਠ ਸਾਲ ਤੱਕ ਕੰਮ ਕਰਨ ਵਾਲੀ ਇੱਕ ਔਰਤ ਨਾਲ ਮੁਲਾਕਾਤ ਹੋਈ ਤੇ ਜਿਸ ਦੀ ਹੁਣ ਤੁਸੀਂ ਉਮਰ ਵੀ ਵੇਖ ਲਓ ਤੇ ਹੁਣ ਉਹ ਉਸ ਦੀ ਉਮਰ ਆਰਾਮ ਕਰਨ ਦੀ ਸੀ। ਉਸਨੇ ਦੱਸਿਆ ਕਿ ਉਸ ਦੇ ਰਿਲੇਸ਼ਨਸ ਜਿਹੜੇ ਹੈ, ਨਾਤਾ ਉਸ ਦਾ ਕੁੱਲੂ ਮਨਾਲੀ 'ਚ ਇੱਕ ਹੋਟਲ ਮਾਲਕ ਨਾਲ ਜੁੜਿਆ ਜੋ ਕਿ ਸ਼ਾਦੀਸ਼ੁਦਾ ਸੀ, ਪਰ ਜਦੋਂ ਤੱਕ ਉਹ ਜਿੰਦਾ ਰਿਹਾ ਉਸ ਨੂੰ ਕਿਸੇ ਵੀ ਕਮੀ ਦੀ ਕੋਈ ਕਮੀ ਪੇਸ਼ ਨਹੀਂ ਹੋਣ ਦਿੱਤੀ ਤੇ ਨਾਲ ਹੀ ਉਹ ਇਕੱਠੇ ਕੁੱਲੂ ਮਨਾਲੀ ਦਿੱਲੀ ਤੋਂ ਕਾਰ ਤੇ ਜਾਂਦੇ ਸੀ ਤੇ ਕਈ ਦਿਨ ਉੱਥੇ ਲਗਾ ਕੇ ਹੋਟਲ ਦੀ ਵੀ ਦੇਖਭਾਲ ਕਰਦੇ ਸੀ। ਅਚਾਨਕ ਉਸ ਦੀ ਮੌਤ ਹੋ ਗਈ ਤੇ ਉਸ ਦੇ ਅਜੇ ਹੁਣ ਜ਼ਮੀਨ ਜਾਇਦਾਦ ਤੇ ਜਿਹੜੇ ਹੈ ਹੁਣ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਜਿਹੜੇ ਉਹਦੇ ਬੱਚੇ ਹੈ ਉਹਨਾਂ ਤੇ ਉਹਨਾਂ ਦੇ ਵਿਚਕਾਰ, ਤੇ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ ਉਹ ਹੁਣ ਆਪਣਾ ਗੁਜ਼ਾਰਾ ਇੱਥੇ ਬਿਊਟੀ ਪਾਰਲਰ 'ਚ ਕੰਮ ਕਰਕੇ ਕਰ ਰਹੀ ਹੈ। ਦੋਸਤੋ, ਹੁਣ ਅਗਲੀ ਮਿਸਾਲ ਮੈਂ ਤੁਹਾਨੂੰ ਫੇਰ ਦਿੰਦਾ ਕਿ ਲੁਧਿਆਣੇ 'ਚ ਰਹਿੰਦੀ ਇੱਕ ਔਰਤ ਜੋ ਕਿ ਬੁਟੀਕ ਚਲਾਉਂਦੀ ਹੈ, ਉਸ ਦਾ ਘਰ ਵਾਲਾ ਦੋਸਤੋ ਡਰਾਈਵਰ ਸੀ ਤੇ ਡਰਾਈਵਰ ਜਿਹੜਾ ਸੀ ਕਾਰ ਦਾ, ਔਰ ਦਸ ਸਾਲ ਬਾਅਦ ਜੀ ਉਸ ਨੂੰ ਜਾਣੀ ਕਿ ਦੋ ਕੁੜੀਆਂ ਤੇ ਇੱਕ ਮੁੰਡੇ ਨੂੰ ਉਸ ਕੋਲ ਛੱਡ ਕੇ ਚਲਾ ਗਿਆ ਤੇ ਇੱਥੇ ਹੋਰ ਕਿਸੇ ਹੋਰ ਪ੍ਰੇਮੀ ਦਾ ਉਹ ਦੀਵਾਨਾ ਹੋ ਗਿਆ ਤੇ ਉਹਦੇ ਨਾਲ ਚਲਾ ਗਿਆ। ਤੇ ਔਰਤ ਨੇ ਸਾਰੀ ਉਮਰ ਸਿਲਾਈ ਕਢਾਈ ਕਰਕੇ ਕੁੜੀਆਂ ਵੱਡੀਆਂ ਕਰਕੇ ਪੜ੍ਹਾਈ ਕਰਵਾਈ, ਵਿਆਹ ਕੀਤੇ ਉਹਨਾਂ ਦੇ, ਤੇ ਉਹ ਬੱਚਾ ਜਿਹੜਾ ਸੀ ਲੜਕਾ ਰਹਿ ਗਿਆ ਸੀ, ਉਸ ਨੂੰ ਵੀ ਉਹਨਾਂ ਨੂੰ ਪੜ੍ਹਾਇਆ ਲਿਖਾਇਆ ਪਰ ਉਸਨੇ ਆਪਦੀਆਂ ਘਰ ਦੀਆਂ ਜ਼ਿੰਮੇਵਾਰੀਆਂ ਨਹੀਂ ਸਮਝੀਆਂ ਤਾਂ ਉਹ ਵੀ ਪੱਲਾ ਝਾੜ ਗਿਆ ਤੇ ਉਸਨੇ ਆਪਣੇ ਹੁਣ ਹੋਰ ਜੀਵਨ ਸਾਥੀ ਦੀ ਉਹ ਤਲਾਸ਼ ਕਰ ਰਹੀ ਹੈ। ਇਸ ਤਰ੍ਹਾਂ ਦੀਆਂ ਦੋਸਤੋ ਸਮਾਜ ਦੇ ਵਿੱਚ ਬਹੁਤ ਸਾਰੀਆਂ ਮਿਸਾਲਾਂ ਮਿਲਦੀਆਂ ਹਨ। ਜਿੰਨਾ ਚਿਰ ਔਰਤ ਤੇ ਪਤੀ ਦਾ ਸਾਇਆ ਰਹਿੰਦਾ ਹੈ ਤਾਂ ਪਤਨੀ ਜਿਹੜੀ ਹੈ ਨਿੱਘ ਮੰਨਦੀ ਹੈ, ਪਰ ਇਸ ਤੋਂ ਬਾਅਦ ਜਿਵੇਂ ਹੀ ਉਸ ਦਾ ਸਾਥ ਸਾਥ ਛੱਡਿਆ ਜਾਂਦਾ ਹੈ ਤਾਂ ਉਸ ਨੂੰ ਮਜਬੂਰ ਹੋਣਾ ਪੈਂਦਾ ਹੈ ਕਈ ਵਾਰ ਦਰ ਦਰ ਦੀਆਂ ਠੋਕਰਾਂ ਖਾਣ ਤੋਂ। ਇਸ ਕਰਕੇ ਆਪਣੇ ਜੀਵਨ ਸਾਥੀ ਨਾਲ ਇੰਨੀ ਵੀ ਬੇਵਫਾਈ ਨਾ ਕਰੋ ਕਿ ਉਹ ਜਿਹੜਾ ਹੈ ਦਰ ਦਰ ਦੀਆਂ ਠੋਕਰਾਂ ਤੋਂ ਖਾਣ ਤੋਂ ਮਜਬੂਰ ਹੋ ਹੋਵੇ। ਕੁਝ ਨਾ ਕੁਝ ਉਸ ਨੂੰ ਵੀ ਆਪਣਾ ਜਿਹੜਾ ਹੈ ਜਾਇਦਾਦ ਹੈ, ਉਹਦੇ ਵਿੱਚ ਕੁਝ ਨਾ ਕੁਝ ਦਿਓ, ਤਾਂ ਇਹ ਤਾਂ ਉਹਨਾਂ ਦਾ, ਉਸ ਦਾ, ਔਰਤ ਦਾ, ਜਿਸ ਨੇ ਤੁਹਾਡੇ ਨਾਲ ਲੰਬੇ ਸਮੇਂ ਤੇ ਦਿਨ ਗੁਜ਼ਾਰੇ ਹੋਣ, ਤਾਂ ਉਸ ਦਾ ਉਸ ਦਾ ਹੱਕ ਤਾਂ ਬਣਦਾ ਹੀ ਹੈ। ਤੇ ਨਹੀਂ ਤਾਂ ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਫਿਰ ਗਦਾਰੀ, ਬੇਵਫਾਈ, ਧੋਖੇਬਾਜ਼ੀ ਤਾਂ ਸਮਝੀ ਹੀ ਜਾਵੇਗੀ। ਧੰਨਵਾਦ ਸਹਿਤ ਅਨਿਲ ਨਰੂਲਾ।